मानसिक स्थिति अच्छी होती है ना वो एल्कोहल अगर पीता भी है ही हर लिमिट आपने बोला ड्रग्स का आई होप आपसे उसमें अराउंड 50 परसेंट प्लस हमारी कम्युनिटी से जुड़े हुए लोग हैं जो इस तरह की बिजनेस में आज जुड़ चुके हैं हम लगता है बच्चा कुछ बात कर रहा है अच्छा देखिए एज अ होल सोसाइटी इज ट्राइंग टू मेक सम चेंजेस क्योंकि उन्होंने देखा है उनके बच्चे सफर कर रहे हैं बिकॉज़ हमारे घर में एरर ही नहीं है एक ओपन कम्युनिकेशन का सो द फैमिली इज रोल इज वेरी इंपॉर्टेंट एज यू वेरी राइटली सेड कि परिवार ਨੂੰ ਉਸ ਸਮੇਂ ਦੇ ਵਿੱਚ ਜਦੋਂ ਕੋਈ ਵਿਅਕਤੀ ਐਸੇ ਫੇਸ ਜੋ ਲੰਘ ਰਿਹਾ ਹੈ بجائے ਕਿ ਉਸਤੇ ਹੋਰ ਪ੍ਰੈਸ਼ਰ ਪਾਇਆ ਜਾਏ ਉਸ ਦਾ ਸਾਥ ਦਿੱਤਾ ਜਾਏ ਤਾਂ ਕਿ ਉਸ ਨੂੰ ਬਾਹਰ ਕਢਿਆ ਜਾਏ अच्छा ਇਹਦੇ ਬਾਰੇ ਥੋੜਾ ਜਿਹਾ ਦੱਸੋ ਸਾਨੂੰ ਸੁਨੀਲ ਜੀ ਕਿ ਕੀ ਸਿੰਪਟਮਸ ਨੇ ਇੱਕ ਬੰਦੇ ਦੇ ਬਾਰੇ ਕਿਵੇਂ ਪਤਾ ਲੱਗੇ ਕਿ ਉਹ ਉਸਦੀ ਮਾਨਸਿਕ ਸਿਹਤ ਜਿਹੜੀ ਹੈ ਉਸ ਦੇ ਉੱਤੇ ਕੁਝ ਨਾ ਕੁਝ ਪ੍ਰੋਬਲਮ ਚੱਲ ਰਹੀ ਹੈਗੀ ਇਹ ਕੀ ਲੱਛਣ ਨੇ ਕੀ ਸਿੰਪਟਮਸ ਹੈਗੇ ਨੇ ਜੀ ਦ ਹਰਪ੍ਰੀਤ ਸਿੰਘ ਸ਼ੋ ਦਾ ਅੱਜ ਦੇ ਇਸ ਐਪੀਸੋਡ ਵਿੱਚ ਆਪਸ ਦਾ ਹਾਰਦਿਕ ਸਵਾਗਤ ਹੈ ਅੱਜ ਜਿਸ ਵਿਸ਼ੇ ਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਬਹੁਤ ਹੀ ਮਹੱਤਵਪੂਰਨ ਹੈ ਕਿਉਂਕਿ ਜੂਨ ਦਾ ਮਹੀਨਾ ਅਸੀਂ ਮਨਾ ਰਹੇ ਹਾਂ men's mental health awareness month ਵਜੋਂ ਅੱਜ ਇਹ ਆંકੜੇ ਜਿਹੜੇ ਆ ਰਹੇ ਨੇ ਬੜੇ ਚੁਕਾਨ ਵਾਲੇ ਆ ਰਹੇ ਨੇ ਕਿ ਮਰਦਾਂ ਦੇ ਵਿੱਚ ਖਾਸ ਤੌਰ ਤੇ ਆਪਣੇ ਭਾਈਚਾਰੇ ਦੇ ਵਿੱਚ ਡਿਪਰੈਸ਼ਨ ਐਂਗਜ਼ਾਇਟੀ ਸਾਈਜ਼ੋਫਰੀਨ ਆ ਜਾਂ ਸੁਸਾਈਡ ਰੇਟ ਜੋ ਹੈ ਬਹੁਤ ਜ਼ਿਆਦਾ ਵਧ ਚੁੱਕਿਆ ਹੈ ਸਬਸਟੈਂਸ ਯੂਜ਼ ਦੀ ਗਾਲੀ ਨਾ ਕਰੋ ਸੋ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਵਧ ਰਹੀਆਂ ਨੇ ਇਸ ਦੇ ਬਾਰੇ ਅੱਜ ਅਸੀਂ ਵਿਸਥਾਰ ਵਿੱਚ ਗੱਲਬਾਤ ਕਰਕੇ ਜਾਣਕਾਰੀ ਲਵਾਂਗੇ ਸੁਨੀਲ ਮੁੰਦਰਾਲ ਜੀ ਜਿਹੜੇ ਸਾਡੇ ਮਹਿਮਾਨ ਨੇ ਦਿਲ ਦੀਆਂ ਗੱਲਾਂ ਤੋਂ ਇਹ ਉਹ ਸੰਸਥਾ ਹੈ ਜਿਹੜੀ ਕਿ ਲੋਕਾਂ ਵਿੱਚ ਚੇਤਨਾ ਲਿਆ ਰਹੀ ਹੈ ਤੇ ਉਹਨਾਂ ਦੀ ਮਦਦ ਕਰ ਰਹੀ ਹੈ ਕਿ ਉਹ ਆਪਣੇ ਮਾਨਸਿਕ ਸਿਹਤ ਦਾ ਖਿਆਲ ਰੱਖਣਾ ਸ਼ੁਰੂ ਕਰਨ ਤੇ ਜੇਕਰ ਕਿਸੇ وجہ ਨਾਲ ਉਹਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਸ ਲਈ ਟ੍ਰੀਟਮੈਂਟ ਵੀ ਅਵੇਲੇਬਲ ਹੈ ਸੋ ਆਓ ਚਲਦੇ ਹਾਂ ਜੀ ਸੁਨੀਲ ਮੰਜਾਲਜੀ ਕੋ ਤੇ ਗੱਲਬਾਤ ਦਾ سلسلہ ਸ਼ੁਰੂ ਕਰਦੇ ਹਾਂ ਸੁਨੀਲ ਜੀ ਜੀ ਆਨ ਵੈਲਕਮ ਟੂ ਦਾ ਪ੍ਰੋਗਰਾਮ ਥੈਂਕ ਯੂ ਵੈਰੀ ਮਚ ਹਰਪ੍ਰੀਤ ਜੀ ਸੋ ਕਾਈਂਡ ਆਫ ਯੂ ਥੈਂਕ ਯੂ ਸੋ ਸੁਨੀਲ ਜੀ ਗੱਲਬਾਤ ਕਰਿਏ ਕਿ ਜਿਹੜੇ ਆਂਕੜੇ ਆ ਰਹੇ ਨੇ ਤੁਸੀਂ ਹੁਣ ਔਨ ਰੋਡ ਯਾਨੀ ਕਿ ਸੜਕਾਂ ਦੇ ਉੱਤੇ ਜਾ ਜਾ ਕੇ ਤੁਸੀਂ ਲੋਕਾਂ ਦੇ ਚੇਤਨਾ ਫੈਲਾ ਰਹੇ ਹੋ ਆਪਣੇ ਪਾਈਚਾਰੇ ਵਿੱਚ ਮਰਦਾਂ ਦੀ ਜਦੋਂ ਗੱਲ ਕਰਦੇ ਆ ਅ ਕੀ ਅੰਕੜੇ ਨੇ ਜਦੋਂ ਮਾਨਸਿਕ ਸਿਹਤ ਦਾ ਅਸੀਂ ਜ਼ਿਕਰ ਕਰਦੇ ਹਾਂ ਤੇ ਜਦੋਂ ਆਪਾਂ ਗੱਲ ਕਰਦੇ ਹਾਂ ਮੈਂਸ 멘ਟਲ ਹੈਲਥ ਦੀ ਆਪਾਂ ਇਹ ਸੋਸਾਇਟੀ ਬਹੁਤ ਅੱਛਾ ਕੰਮ ਨਹੀਂ ਕਰ ਰਹੇ ਨੇ ਫੋਰ ਐਗਜ਼ਾਮਪਲ ਕੈਨੇਡਾ ਵਿੱਚ ਅਰਾਊਂਡ 4443 ਸੁਸਾਈਸ ਰਿਪੋਰਟਡ ਹੈ ਗਏ ਆ ਲਾਸਟ ਈਅਰ ਦੇ ਵਿੱਚ ਜਿੰਦੇ ਚ 80% ਆਰ ਮੇਲ ਮੈਨ ਆਪਨੇ ਕੋਲ ਡੈਮੋਗ੍ਰਾਫਿਕਲੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਐਗਜ਼ੈਕਟ ਨੰਬਰ ਨਹੀਂ ਹੈਗੇ ਬਟ ਆਵਰ ਹਾਲ ਬਿਕੋਜ਼ ਜੈਂਡਰ ਬੇਸਡ ਡਾਟਾ ਅਵੇਲੇਬਲ ਦਾ 1:5 one female takes her life and at the same time five male take their own life to apne society the same number na vary kardi hai that 80% jo society hundiyan ho insaan karde male karde hai mere by gender male hum hum so it the chinta janak hagne ji aankde te khas taur te kyunki tusi zyada tar apne punjabi bhai chare vich kaam kar rahe ho sada ki hal chal hai ਆ ਆਪਣਾ ਹਾਲ ਤਾਂ ਆਈ ਥਿੰਕ ਮੇਰੇ ਸਾਹਮਣੇ ਤਾਂ ਆਪਾਂ ਬਹੁਤ ਮਾੜਾ ਕਰ ਰਹੇ ਨੇ ਕਿਉਂਕਿ ਆਪਾਂ ਇੱਕ ਪੁਰਾਣੀ ਇੱਕ ਫ੍ਰੀਜ ਹੁੰਦੀ ਸੀ ਨਾ ਮਰਦ ਕੋ ਦਰਦ ਨਹੀਂ ਹੁੰਦਾ ਆਪਾਂ ਹਜੇ ਤੱਕ ਉਹਨਾਂ ਨਾਲ ਬੰਨ ਬੈਠੇ ਹਾਂ ਕੱਲ ਮੈਨੂੰ ਕਿਸੇ ਪੁੱਛਿਆ ਪਾਜੀ ਜੀ ਤੁਹਾਨੂੰ ਕੋਈ ਕਹਿੰਦਾ ਨਾ ਵੀ ਤੇਰਾ ਕੀ ਹਾਲਿਆ ਸੀ ਕਹਿੰਨੇ ਵੀ ਠੀਕ ਐ ਕਹਿੰਦੀ ਪੁੱਛਨੇ ਸੱਚੀ ਦੱਸ ਕਿੰਨਾ ਕੁ ਠੀਕ ਐ ਕਹਿੰਦਾ ਜ਼ਿਆਦਾ ਨਹੀਂ ਬਸ ਬੱਚੇ ਦੀ ਚਿੰਤਾ ਹੈਗੀ ਵੀ ਉਹ ਸਹੀ ਕੈਰੀਅਰ ਲੈਣ ਉਹ ਗੱਲ ਨਹੀਂ ਸੁਣਦੇ ਕੰਮ ਦੇ ਪ੍ਰੈਸ਼ਰ ਹੈਗਾ ਮੌਰਗੇਜ ਬਹੁਤ ਵੱਧ ਗਈ ਹੈ ਡਾਕਟਰ ਆਖਦਾ ਬੀਪੀ ਉੱਪਰ ਨੀਚ ਰਹਿਣ ਲੱਗ ਗਿਆ ब्लड प्रेशर दवाई लग गई है बस बाकी सब ठीक है शायद अंदर में तो रियल आंसर ये देके कहना चाहूंगा कि आपा फिजिकल हेल्थ ਦੀ ਗੱਲ ਕਰ ਪਾ ਰਹੇ ਆ ਪਰੰਤੂ ਆਪਾਂ ਜਿਹੜਾ ਅੰਦਰ ਸਟ्रेस ਬਿਲਡ ਅਪ ਕਰ ਰਹੇ ਆ ਉਹਨੂੰ ਆਪਾਂ ਗਿੰਦੇ ਨਹੀਂ ਯਾ ਨੋ ਈਵਨ ਕਾਊਂਟਿੰਗ दैट दैट ਮੈਂਟਰਲ ਹੈਲਥ ਕੁਝ ਹੁੰਦਾ ਹੈ ਇਹ ਚੀਜ਼ ਆਪਾਂ ਸਮਝ ਹੀ ਨਹੀਂ ਪਾ ਰਹੇ ਹੂੰ ਹੂੰ ਇਹਦਾ ਕੀ ਕਾਰਨ ਹੈਗਾ ਜਿੱਥੇ ਸਰੀਰਕ ਸਿਹਤ ਦੇ ਵਿੱਚ ਕੁਝ ਖਰਾਬੀ ਹੋਏ ਤਾਂ ਅਸੀਂ फटाफट ਡਾਕਟਰ ਕੋਲ ਚਲੇ ਜਾਨੇ ਆ ਪਰ ਮਾਨਸਿਕ ਸਿਹਤ ਵਿੱਚ ਖਰਾਬੀ ਦੇ ਜਿਹੜੇ ਤੁਸੀਂ ਕੁਝ ਕਾਰਨਾਂ ਨੂੰ ਟੱਚ ਕੀਤਾ ਜਿਹੜਾ ਉਸ ਵਿਅਕਤੀ ਨੇ ਗੱਲਬਾਤ ਕੀਤੀ ਬਟ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਕਿਹੜੇ ਕਾਰਨਾਂ ਕਰਕੇ ਖਾਸ ਤੌਰ ਤੇ ਮਰਦਾਂ ਦੀ ਮਾਨਸਿਕ ਸਿਹਤ ਜਿਹੜੀ ਹੈਗੀ ਉਹ ਖਰਾਬ ਹੁੰਦੀ ਜਾ ਰਹੀ ਹੈ ਦੇਖਿਏ ਜੋ ਮੈਨਸ 멘ਟਲ ਹੈਲਥ ਹੈ ਨਾ ਔਰ ਕੋਈ ਵੀ 멘ਟਲ ਹੈਲਥ ਉਸਕੇ ਕਪਲ ਆਫ ਟੌਸ ਉਹਨਾਂ ਨੂੰ ਕਾਰਨ ਹੈ ਜਿਸसे ਉਹ ਇੰਪੈਕਟ ਹੁੰਦੀ ਹੈ ਸਭ ਤੋਂ ਪਹਿਲਾ ਕਾਰਨ ਹੁੰਦਾ ਹੈ ਫਾਈਨੈਂਸ਼ੀਅਲ ਰੀਜ਼ਨਸ

जब हमारी बेसिक नीड्स फाइनेंशियल रिलेशनशिप कंफ्लिक्ट होता है सबसे ज्यादा मानसिक स्थित को तब आघात पहुंचता है अब उसमें क्या है जो व्यक्ति तो आगे बढ़कर हेल्प ले लेते हैं लाइक like, काउंसलर से बात करते हैं डॉक्टर से बात करते हैं दे आर प्रिवेंटेबल सुपर इजीली प्रिवेंटेबल विद मेडिकेशन हम सिम्टम मैनेज कर सकते हैं अब जो लोग इसे बात नहीं करना चाहते वो पाइलअप करते हैं ओवर थिंक करते हैं डिप्रेशन की तरफ मूव करते हैं जब डिप्रेशन कंट्रोल नहीं होता तो बन जाता है मेजर डिप्रेसिव डिसऑर्डर देन व्हाट यू यू विल विल डू इंपैक्ट योर होल फैमिली और जितनी भी डेथ होती हैं जो मैंने फोर थाउजेंड फोर्टी थ्री डेथ उसमें 50 में कॉमन फैक्टर है दैट इज मेजर डिप्रेसिव डिसऑर्डर अब जब इंसान बात ही नहीं करेगा भी मैं लो फील कर रहा हूं आई एम गोइंग थ्रू सम इमोशनल इनबैलेंस और वो किसी से हेल्प नहीं लेगा वो क्या करेगा ही विल फाइंड आउट द वे आउट ਇਹ ਤੋ ਡਰਗਸ ਮੇ ਜਾਏਗਾ ਜਾਂ ਉਹ ਐਲਕੋਹਲਿਜ਼ਮ ਕੀ ਤਰਫ ਜਾਏਗਾ ਜੋ ਲੋਕ ਇਨ ਕੋ ਵੀ ਕੰਟਰੋਲ ਨਹੀਂ ਕਰ ਪਾਤੇ ਆਪਣੇ ਸਿੰਪਟਮ ਕੋ ਦੈਨ ਦੇ ਗੋ ਐਂਡ ਕਮਿਟ देयर ਕਮਿਟ ਸੁਸਾਈਸਾਈਡ ਐਂਡ ਟੇਕ देयर ओन ਲਾਈਫ ਹੂੰ ਹੂੰ ਥੈਟਸ ਵੈਰੀ ਅਨਫੋਰਚੂਨੇਟ ਐਂਡ ਅ ਸੁਸਾਈਸਾਈਡ ਦੇ ਡਿਡ ਨੰਬਰਸ ਨੇ ਇਹ ਵੀ ਵਧੇ ਜਾ ਰਹੇ ਨੇ ਅੱਛਾ ਤੁਸੀਂ ਜਿਹੜੀ ਇਹ ਗੱਲ ਕਹੀ ਸ਼ਰਾਬ ਦਾ ਸੇਵਨ ਤੇ ਡਰਗ ਦਾ ਇਸਤੇਮਾਲ ਇਹਦਾ ਕੀ ਹਾਲ ਹੈ ਸਾਡੇ ਭਾਈਚਾਰੇ 'ਚ ਤੇ ਇਹਦਾ ਕੀ ਸਾਡੀ ਮਾਨਸਿਕ ਸਿਹਤ ਤੇ ਅਸਰ ਪੈ ਰਿਹਾ ਹੈਗਾ ਆ देखिए सर जिसकी मानसिक स्थिति अच्छी होती है ना वो अल्कोहल अगर पीता भी है है ही और हर लिमिट ठीक जो व्यक्ति की मानसिक अच्छी नहीं है वो शराब अपने अंदर की बातों को दबाने के लिए बोलती है एवरी डे माई हजब बीट मी अप ही एवरी डे मैं क्या करू भाई साहब मैंने बोला

आपने बोला ड्रग्स का। आपसे कौन जानता होगा न्यूज़ पर्सन मीडिया आपको तो जितने भी हम लोग सुनते हैं जो इस तरह की बिजनेस में आज जुड़ चुके हैं नंबर जी सुनील जी बिल्कुल सही क्या ये बड़ी वी समस्या हैगी है, है कि लोग अपने डिप्रेशन एंगजायपअप करने वास्ते ਅ ਸ਼ਰਾਬ ਦਾ ਜਾਂ ਡਰੱਗਸ ਦਾ ਸੇਵਨ ਕਰ ਰਹੇ ਨੇ ਜਿਸ ਦਾ ਕਿ ਬੜਾ ਮਾੜਾ ਸਾਡੇ ਸਾਹਮਣੇ ਰਿਜ਼ਲਟ ਆ ਰਿਹਾ ਹੈ ਡਰਗ ਟਾਕਸਿਸਿਟੀ ਕਾਰਨ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ ਨੇ ਤੇ ਆਪਣਾ ਭਾਈਚਾਰਾ ਵੀ ਬਹੁਤ ਅੱਗੇ ਹੈਗਾ ਤੁਸੀਂ ਜਦੋਂ ਸੜਕਾਂ ਤੇ ਹੁੰਦੇ ਹੋ ਇਹੋ ਜਿਹੇ ਕਦੀ ਕੇਸਸ ਤੁਸੀਂ ਦੇਖਦੇ ਹੋ ਜਿੱਦੇ ਕਿ ਕੋਈ ਵਿਅਕਤੀ ਜਿਹੜਾ ਹੈਗਾ ਇਹ ਸਮਝਦਾ ਹੈ ਕਿ ਜੀ ਮੈਂ ਇਹਨਾਂ ਦਾ ਉਪਯੋਗ ਕਰਕੇ ਮੈਂ ਆਪਣੇ ਆਪ ਨੂੰ ਠੀਕ ਕਰ ਲਾਂਗਾ ਯੂ ਯੂ ਰੀਲੀ ਨੈਲਡ ਇਟ ਜੇ ਮੈਂ ਲੋਕੋ ਸੇ ਬਾਤ ਕਰਤਾ ਹੂੰ ਵੀ ਆਪ ਐਲਕੋਹਲ ਕਿਉਂ ਪੀਤੇ ਹੈਂ तो मुझे कारण ये नहीं दिया जाता मैं इससे अपने आप को ठीक कर लूंगा कारण ये दिया जाता है आई हैव नो अदर मीन्स टू गेट रेड ऑफ माई इमोशन एंड माई ओवर थिंकिंग यदि मैं नहीं पीता हूं तो मैं सोचता रहता हूं मेरे दिमाग में उल्टे सीधे ख्याल आते हैं या तो मैं खुद मर जाऊंगा या मैं किसी को मार दूंगा सर जो मानसिक सेहत है ना लोगों को इसके बारे में जो हम काम करते हैं एजुकेशन एडवोकेसी एंड पीयर सपोर्ट लोग अभी समझ ही नहीं पा रहे मानसिक सेहत होती क्या है क्योंकि वो उनको लगता है देर नथिंग कोल्ड मानसिक सेफ यदि एक राइट स्टेट ऑफ माइंड होगी अब इंग्लिश में कितना सही वर्ड है राइट स्टेट ऑफ माइंड राइट मतलब सही सोचना जिसकी सोच नहीं सही होगी ना तो वो नशा करेगा ना वो ड्रग्स करेगा ना घर जाके वो बीवी पर हाथ उठाएगा ना वो बच्चों से झगड़ा करेगा अब राइट स्टेट ऑफ माइंड ही नहीं है देन दिस ऑल थिंग्स गोना हैपन एंड थिंग्स गो सम ਹਮ ਹਮ ਸੋ ਰਾਈਟ ਸਟੇਟ ਆਫ ਮਾਈਂਡ ਤੁਸੀਂ ਬਿਲਕੁਲ ਸਹੀ ਕਿਹਾ ਜੀ ਜਿਸ ਵਿਅਕਤੀ ਦਾ ਹੋਏਗਾ ਉਹ ਇਹਨਾਂ ਚੀਜ਼ਾਂ ਚ ਨਹੀਂ ਪਏਗਾ ਪਰ ਹਾਲਾਤ ਖਾਸ ਕਰਕੇ ਜਦੋਂ ਅਸੀਂ ਕੈਨੇਡਾ ਦੀ ਗੱਲ ਕਰਦੇ ਹੈਗੇ ਆ ਇੱਕ ਵਿਕਸਤ ਮੁਲਕ ਅਸੀਂ ਕਹਨੇ ਆ ਗਏ ਲੇਕਿਨ ਪਿਛਲੇ ਕੁਝ ਸਮੇਂ ਦੇ ਦੌਰਾਨ ਲੋਕਾਂ ਤੇ ਫਾਈਨੈਂਸ਼ੀਅਲ ਬਰਡਨ ਬਹੁਤ ਵਧ ਗਿਆ ਉਸ ਤੋਂ ਇਲਾਵਾ ਇੱਕ ਮਰਦ ਜਿਹੜਾ ਹੈਗਾ ਆਪਣੀ ਇਮੋਸ਼ਨਸ ਆਪਣੀ ਫੀਲਿੰਗਸ ਕਿਹਦੇ ਨਾਲ ਸ਼ੇਅਰ ਕਰੇ ਕਿਉਂਕਿ ਮਰਦ ਤਾਂ ਮਰਦ ਹੈਗਾ ਉਹ ਤਾਂ ਕਹਿੰਦਾ ਜੀ ਕਿ ਮੈਨੂੰ ਕੀ ਹੋਣਾ

एल्कोहलेंसू नोज वट वेरी लेकिन यदि हम व्यक्ति को ये मोटिवेट कर सकते हैं इफ यू आर फीलिंग लो आपको लगता है दैट टू मच ऑन यूर ब्रेन एंड यू जस्ट नीड टू क्लियर यूर हेड स्टेप वन टॉक टू योर डॉक्टर अ डॉक्टर इज लीगली एंड एथिकली ओबलाइज टू कीप यूर थिंग्स कॉन्फिडेंशियल ही और शी विलन टू यू they will guide you they will counsel you and if they need they will send you a professional counselor and you may need a mild medication to control your thought process it is not like but sab to pehli te vaddi gall hai ji acceptance kyunki samaj de jada stigma asi attach kita hai mansik sehat de naal ki us de vich apne punjabi bhai chare vich kuch fark aa reha ji over the years कि अब ओपनैस दिखा रहे हैं कि गलबात करने तैयार हो रहे हैं या अजे भी झिझकते हैं तो खास तौर पर एक मर्द जरा है वो अपनी फीलिंग की एक्सप्रेस करने तैयार हो रहे uh, सर देखिए एज अ होल सोसाइटी इज ट्राइंग टू मेक सम चेंजेस क्योंकि उन्होंने देखा है उनके बच्चे सफर कर रहे हैं बिकॉज हमारे घर में ऐरा ही नहीं है एक ओपन कम्युनिकेशन का बच्चे कुछ कहना चाहते हैं हम सुनना नहीं चाहते या हम उनके लेवल पर आके बात ही नहीं करते

तो एक तो ये बहुत बड़ा कारण है जिसकी वजह से अब जो हमारी कम्युनिटी है वो बात शुरू कर रही है दे दे टॉक अबाउट इट टेक बिल्कुल भी कॉल नहीं करते वो है मेल हमें एक कॉल आया है पिछले तीन महीने में एक मेल का एंड ही सिंपल क्वेश्चन कहता मैं इस सारी बर्डन लेके मैं शराब पीना शुरू हो गया क्योंकि मैं इतना प्रेशर नहीं ले पा रहा था मैं बिजनेस गॉट फेल्ड अब कर्जे बहुत बढ़ गए थे आई वेंट टू इंडिया फॉर थ्री मंथ कुछ प्रॉपर्टी बीची इंडिया में मैंने यहाँ पे आया लेकिन मेरी वाइफ मुझसे पूछती है हाउ लॉन्ग यू गोना टेक टू कम बैक टू योर नॉर्मल कहता मेरे पास इस बात का क्या जवाब होना चाहिए मैंने उससे अच्छा आप नॉर्मल होने के लिए कर कह रहे हैं कहता मैं कुछ नहीं कर रहा क्योंकि उन्होंने मेरे को एक वार्निंग दे दी है भी इतने दिनों में आपको ठीक हो जाना है तो मैं उन वुमेन्स को कहना चाहूंगा अगर इफ यू सी योर योर इन आपका जो हस्बैंड है आपके साथ आपके कॉमन लॉ में रहते हैं इफ दे आर गोइंग थ्रू समथिंग थिंग्स आर नॉट डूइंग गुड इन देयर लाइफ एंड दे आर गोइंग टू डिप्रेसिव फेज ऑफ देयर लाइफ प्लीज स्टैंड इज योर लास्ट डे टू गेट आउट ऑफ इट बाई योर सेल्फ हैव टू से आई एम इन इट विद यू tell me what i can offer you mai kya kar sakti hu ki aap isme mere sath chal kar bahar aa jaye and hold their hand and bring them out of that dark zone to into light environment hmm, hmm. so the aap, family's role like... is very important as you very rightly said ki parivar nu us samay de vich jadon koi vyakti aise uh, face jo lang re hai bajaye ki us te aur pressure paya jaye usda sath dita jaye taaki usnu bahar kade jaye acha ए बारे थोड़ा जहा दसो सुनील जी कि सिमटम्स ने एक बंदे किमें पता लगे कि वह उसकी मानसिक सेहत जी उसके उत्ते कुछ ना कुछ प्रॉब्लम चल रही हैगी लक्षण है ने की सिमटम्स है जी ओके टू स्टार्ट विद जो सबसे कॉमन और प्रिवेंटेबल रीजन है मेंटल हेल्थ इलनेस का वो है डिप्रैशन अब उसके अंदर बहुत कॉमन सिमटम है जो आप इग्नोर कर सकते हैं ईजीली बट अपने इग्नोर नहीं करने यूर वॉचिंग दिस भीडियो फॉर एग्जाम्पल अ पर्सन ए लाइक मी सुनील मुझे टीवी देखना पसंद था मैं रोज रात को खाना खाते हुए टीवी देखता था राइट अफ्रॉम लास्ट टेन डेज आई एम नॉट इवन कमिंग आउट इन फ्रंट ऑफ टीवी अकेला बैठा हूँ सोच रहा हूं और खाना खा रहा हूं देट इज अ वेरी सिग्निफिकेंट चेंज इन माई बिहेवियर इफ एनी इज डूंगट प्लीज वॉच इट यदि किसी व्यक्ति को रोज सुबह छह बजे घूमने जाना ही जाना है And from last two weeks he is not even leaving his bed. Keep an eye on that. एक बच्चा है जो रोज आके बताता था स्कूल no एक बच्चा है जो कभी जिंदगी में कहता है दाल खानी नहीं है और आज आप कुछ भी सर्व कर रहे हैं दाल भी सर्व कर रहे हैं इज इटिंग इट विदाउट ऑब्जेक्टिंग इट प्लीज कीप अब When you see a significant change in behavior, not for one day or one time, for at least seven days, please come forward and have a dialogue. Hi Sunil, you always come out and have TV, food together. We talk about and laugh about it, and now you're not coming out. I hope everything's okay. Is this something you want to tell? I'm your dad. I love you. I want to let you know that I'm always here. Let me know when you want to talk about it. and leave that open but start the communication come forward and tell them you are being watched you are being looked after because we love you we want to know that how you are doing <laughs> so sense of belongingness ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ ਇਹ ਬਹੁਤ ਜ਼ਰੂਰੀ ਹੈ ਅਸੀਂ ਘਰਾਂ ਦੇ ਵਿੱਚ ਆਪਣੇ ਬੱਚਿਆਂ ਵਾਸਤੇ ਬਹੁਤ ਮਿਹਨਤ ਕਰਦੇ ਹਾਂ ਕੋਈ ਵੀ ਮਾਪੇ ਨਹੀਂ ਹੈਗਾ ਜਿਹੜਾ ਕਿ ਉਹਨਾਂ ਦੀ ਜ਼ਰੂਰਤਾਂ ਨੂੰ ਪੂਰਾ ਨਹੀਂ ਕਰ ਰਿਹਾ पर शायद मानसिक जरूरताएं ਜਿਹੜੀਆਂ ਹੈਗੀਆਂ ਨੇ ਜ਼ਰੂਰਤਾਂ ਉਹਦੇ 'ਚ ਅਸੀਂ ਪੂਰਾ ਕਰਨ ਵਿੱਚ ਕਾਮਯਾਬ ਨਹੀਂ ਹੋ ਰਹੇ ਜਿਹੜਾ ਤੁਸੀਂ ਜ਼ਿਕਰ ਕੀਤਾ ਸੋ ਪਰਿਵਾਰਾਂ ਦਾ ਜਿਹੜਾ ਘਰ ਦਾ ਮਾਹੌਲ ਹੈ ਜੀ ਉਹ ਕੀ ਉਹ ਬੜਾ ਵੱਡਾ ਮੇਜਰ ਕੰਟ੍ਰਿਬਿਊਟਰ ਫੈਕਟਰ ਹੈਗਾ ਇਹ ਮਰਦਾਂ ਦੀ ਮਾਨਸਿਕ ਸਿਹਤ ਤੇ ਜਿਹੜਾ ਅਸਰ ਪਾ ਰਿਹਾ ਬਹੁਤ ਜ਼ਿਆਦਾ ਆਈ ਵਿਲ ਸੇ 95% ਪਲੱਸ ਇੱਕ ਇਨਸਾਨ ਆਪਣੀ ਜ਼ਿੰਦਗੀ ਵਿੱਚ ਦੋ ਜਗ੍ਹਾ ਮੈਕਸਮ ਟਾਈਮ ਬਿਤਾਉਂਦਾ ਹੈ ਘਰ ਜਿਸਕੇ ਅਰਾਊਂਡ 38% ਟਾਈਮ ਔਰ ਕਾਮ ਯਾ ਸਕੂਲ ਅਰਾਊਂਡ 34% ਆਫ देयर ਟਾਈਮ तो जहां पे हम जिंदगी का चालीस परसेंट टाइम गुजारते हैं सबसे ज़्यादा प्रभाव हमारे पर पड़ेगा। अगर हम हमारी अच्छी नहीं होगी तब हम गलतियां करेंगे बुरी संगति ढूंढेंगे अच्छा तो इसलिए इन अ फैमिली इन्वायरमेंट आपने एक वर्ड बोला सेंस ऑफ बिलोंगिंगनेस यदि किसी को यह लगता है किसी पर नहीं पड़ता मेरी जिंदगी की कोई वैल्यू नहीं है ਮੈਂ ਅੱਜ ਹੂੰ ਔਰ ਕੱਲ ਮਰ ਜਾਉ ਕੋਈ ਪੁੱਛੇਗਾ ਵੀ ਨਹੀਂ ਮੈਨੂੰ ਆਪ ਬਤਾਈਏ ਮੈਂ ਆਪਸੇ ਪੁੱਛਣਾ ਚਾਹਤਾ ਹਾਂ ਹਾਊ that person gonna feel about his or her life ਜਿਹਨੂੰ ਕੋ ਲੱਗਤਾ ਹੈ ਕੋਈ ਵੀ ਅਹਿਮियत ਨਹੀਂ ਹੈ ਕਿਸੇ ਦੀ ਵੀ ਜੀ ਬਿਲਕੁਲ ਸਹੀ ਕਿਹਾ ਜੀ ਤੁਸੀਂ ਤੇ ਪਰ ਇੱਕ ਹੋਰ ਵੱਡੀ ਜਿਹੜੀ ਖਬਰ ਆ ਰਹੀ ਹੈ ਜਿਸ ਦੇ ਉੱਤੇ ਆંકੜੇ ਆ ਰਹੇ ਨੇ ਉਹ ਹੈ ਚਿੰਤਾਜਨਕ ਉਹ ਇਹ ਹੈ ਕਿ ਸਾਡੇ ਯੰਗਸਟਰਸ ਜਿਹੜੇ ਹੈਗੇ ਨੇ ਉਹਨਾਂ ਦਾ ਸੁਸਾਇਸਾਈਡ ਲੈਵਲ ਬਹੁਤ ਜ਼ਿਆਦਾ ਵੱਧਾ ਜਾ ਰਿਹਾ ਹੈਗਾ ਇਹ ਵੀ ਤੁਸੀਂ ਸਮਾਜ ਜਦੋਂ ਵਿਚਰਦੇ ਹੋ ਇਹਦਾ ਕੀ ਮੁੱਖ ਕਾਰਨ ਹੋ ਰਿਹਾ ਹੈ ਕਿ ਜਿੱਥੇ ਵੱਡਿਆਂ ਉੱਤੇ ਤਾਂ ਸ਼ਾਇਦ ਪ੍ਰੈਸ਼ਰ ਘਰ ਦਾ ਵੀ ਹੈਗਾ ਫਾਈਨੈਂਸ਼ੀਅਲ ਪ੍ਰੈਸ਼ਰ ਵੀ ਬਰਡਨ ਹੈਗਾ ਪਰ ਸਾਡੇ ਬੱਚੇ ਇਸ ਸੂਸਾਈਡ ਆਪਣੀ ਜਾਨਾ ਲੈਣ ਤੇ ਕਿਉਂ ਹੁਣ ਅਗਵਾਰ ਹੋਏ ਹੋਏ ਨੇ ਸਰ ਤੁਸੀਂ ਬਿਲਕੁਲ ਠੀਕ ਕਿਹਾ ਮੈਂ ਉਹਨੇ ਕੁਝ ਸਮੇਂ ਪਹਿਲੇ ਵਰਡ ਕੋਡ ਕਿਹਾ ਕਿ ਜਦੋਂ ਮੈਨੂੰ ਜਿਹੜੇ ਕਾਲ ਆਉਂਦੀਆਂ 18 ਤੋਂ 20 ਉਹਦੇ ਜਿਹੜੇ ਨਾਈਟਫਨ ਕਾਲਸ ਆ ਰਹੀਆਂ ਪੈਰੈਂਟਸ ਦੀਆਂ ਐਂਡ ਦੇ ਆਰ ਵਰੀਡ ਅਬਾਊਟ ਦੇਅਰ ਕਿਡਸ ਐਂਡ ਯੂ ਰਾਈਟਲੀ ਸੈਡ ਯੰਗਸਟਰ ਕੇ ਅੰਦਰ ਸੂਸਾਈਡਲ ਆਈਡੀਏਸ਼ਨ ਬਹੁਤ ਵੱਧ ਰਹਾ ਹੈ

that is one lifestyle second they are worried about their relationship like if they are falling into with somebody they wanted to be with somebody to get married to be a boyfriend girlfriend that kind of the two important part of our youngsters life now are we open being a parent to discuss with their, with their kids with our own kids that is the one called lack of communication hmm?

गल बात चल रही है सुनील मंजराल जी जो मेहमान ने दिल दिन ग उसके पेल्हटमेंट ऑप्शन अवेलेबल ने दिल दिन गए सपोर्ट कर रही है इस बारे जानकारी लीए ਅ ਦੱਸਣਾ ਚਾਹਵਾਂਗਾ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੋਂ ਪੁਛਾਇਆ ਜਾ ਰਿਹਾ ਹੈ एएमसी इंश्योरेंस ਦੇ ਸਹਿਯੋਗ ਦੇ ਨਾਲ ਜੇਕਰ ਤੁਸੀਂ ਕਿਸੇ ਕਿਸਮ ਦੀ ਵੀ इंश्योरेंस ਲੈਣ ਦੇ ਚਾਹਵਨ ਹੋਮ ਲਾਈਫ ਟ੍ਰੈਵਲ ਆ ਆਟੋ ਕੋਈ ਵੀ इंश्योरेंस ਲੈਣੀ ਤਾਂ ਤੁਸੀਂ ਇਹਨਾਂ ਦੀਆਂ 10 ਬ੍ਰਾਂਚਸ ਲੋਰ ਮੈਨਨ ਵਿੱਚ ਜੋ ਕੰਮ ਕਰ ਰਹੀਆਂ ਨੇ ਉੱਥੇ ਜਾ ਸਕਦੇ ਹੋ ਜਾਂ ਫੋਨ ਕਰ ਸਕਦੇ ਹੋ 6045076666 604507688 ਸਾਡੇ ਅਗਲੇ ਸਹਿਯੋਗੀ ਹਨ ਅਗਨੀ ਹੋਤਰੀ ਮੀਗ੍ਰੇਸ਼ਨ टेंपरी स्टेटस पीआर ਨਵੇਂ ਹੋ ਕੈਨੇਡਾ ਵਿੱਚ ਕੈਨੇਡਾ ਸੰਬੰਧੀ ਕੋਈ ਵੀ ਜਾਣਕਾਰੀ ਰਣੀ ਹੈ ਜਿਹੜੀ ਇਮੀਗ੍ਰੇਸ਼ਨ ਨਾਲ ਸੰਬੰਧਿਤ ਹੈ ਤਾਂ ਤੁਹਾਡੀ ਮਦਦ ਕਰ ਸਕਦੇ ਨੇ ਨੀਰਾਗਨੀ ਕੋਟਰੀ ਦੋਜ਼ ਆਰ 6 ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਉਹ ਜੋ ਇਹ ਕੰਮ ਕਰ ਰਹੇ ਨੇ ਤੁਹਾਨੂੰ ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਨੇ 604 597 2284 604 597 2284 ਸੋ ਅੱਜ ਜੋ ਅਸੀਂ ਗੱਲ ਕਰ ਰਹੇ ਹਾਂ ਜੀ ਕਿ ਮਰਦਾਂ ਦੇ ਮਾਨਸਿਕ ਸਿਹਤ ਤੇ ਜੋ ਇੰਪੈਕਟ ਪੈ ਰਿਹਾ ਉਸ ਦੇ ਵਿੱਚ ਨੌਜਵਾਨ ਵੀ ਹਨ ਅਤੇ ਵੱਡੇ ਵੀ ਨੇ ਕੀ ਚੱਲ ਰਿਹਾ ਸਾਡੇ ਸਮਾਜ ਦੇ ਵਿੱਚ ਇਸ ਦੇ ਪਿੱਛੇ ਕੀ ਕਾਰਨ ਨੇ ਇਹਨਾਂ ਨੂੰ ਫਰੋਲਿਆ ਸੁਨੀਲ ਮੁੰਜਾਲ ਜੀ ਨੇ ਹੁਣ ਜਾਣਕਾਰੀ ਲੈਣੇ ਹੈ ਕਿ ਕੀ ਕੀ ਟ੍ਰੀਟਮੈਂਟ ਅਵੈਪਸ਼ਨਸ ਅਵੇਲੇਬਲ ਹੈਗੀਆਂ ਨੇ ਇੱਕ ਵਿਕਸਿਤ ਮੁਲਕ ਹੈ ਇੱਥੇ ਬਹੁਤ ਸਾਰੀਆਂ ਪ੍ਰੋਫੈਸ਼ਨਲ ਸਰਵਿਸਿਜ਼ ਅਵੇਲੇਬਲ ਨੇ ਪਰ ਕੀ ਅਸੀਂ ਲੈਣ ਲਈ ਤਿਆਰ ਹੈਗੇ ਆ ਸੋ ਆਓ ਇਸ ਬਾਰੇ ਜਾਣਕਾਰੀ ਲੈਣੇ ਹੈ ਸੁਨੀਲ ਮੁੰਜਾਲ ਜੀ ਜੀ ਸੁਨੀਲ ਜੀ ਹਾਂ ਜੀ ਸਤਿ ਨਮਸਕਾਰ ਸੋ ਜੋ ہماری ਆਰਗੇਨਾਈਜੇਸ਼ਨ ਹੈ ਦਿਲਦਿਆਂ ਗੱਲਾਂ ਕਮਿਊਨਿਟੀ ਸਰਵਿਸਿਜ਼ ऑनलाइन प्लेटफॉर्म डेवलप किया है डब्ल्यू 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 डॉट हमारे इस वेबसाइट के जरिए हम तीन चीज़ों पर काम करते हैं वी स्प्रेड एजुकेशन वी एडवोकेट फॉर मेंटल हेल्थ एंड मेंटल इलनेस एंड वी प्रोवाइड नो कॉस्ट पीयर सपोर्ट सो अगर कोई व्यक्ति हमारी वेबसाइट पर जाता है तो पहला क्वेश्चन मुझसे पूछते हैं आर यू हेयर फॉर मेंटल हेल्थ इश्यूज़ if we go and pick that site yes then we give them option do you want to talk to someone who has been through depression suicides anxiety those kind of stuff you do you feel that person's information will help you a b we give them 24 7 helpline number to talk to a counselor at no cost i really remind you this one word there is no cost for seeking help from a registered counselor that is 24 7 available let's say a parent goes and they wanted to know that how to talk to their own kids. Then they can go to education column and they can do the courses. There's one certification which cost $800 and which we provide at no cost. is called Be There. That teaches you how to communicate with your kids. And if you are worried if are you suffering with mental health issues or not, or are you at a personality disorder? You can do a assessment. That assessment will tell you how you are doing within your life how strong you are with your emotional aspect your relationship conflict your personal decision making so that is the education part and then if somebody wanted to know what government can provide them so go to the last section that is called resources you can pick the name of resource and a to g resources will be available there at no cost to getting help to getting started for seeking help is absolutely no cost only one thing required acceptance that I need help and I am not afraid of being judged if at all because this is my life, these are my emotions, and I need uh, that's a wonderful thing that is being done by Del and Galna Ji See uh, free of cost uh, say Vama uh, treatment options, available in Jisanthati Dasya. You are just a phone call away to website, the Jake, sari information, low बहुत पखा दे उत्ते काम करने की लड़ हैगी अखीर जेकर मैं सुनील जी तो पूछा कि मोस्ट इंपोर्टेंट चीज़ जितने के काम किया जाए जिद मर्द अपनी मानसिक सेहत को संभाल सकते हैं वो की होएगी जी मैं मैनस निक्वेस्ट करना चाहूँगा प्लीज कम फॉरवर्ड एजुकेट योर सेल्फ अगर आप मदद मांग रहे हैं इसका मतलब ये नहीं आप कमजोर हैं इसका मतलब ये है आप इंसान है एंड यू कैरी इमोशन अगर आप रोज सकते हैं बी प्राउड टू योर सेल्फ दैट यू कैन फील समथिंग आप हंस सकते हैं क्योंकि यू फील समथिंग आप एक घर के अंदर यू आर अंट्रल बोन वी नीड यू इन एवरी हाउस होल्ड वी डोंट वॉन्ट अफर वी डोंट वॉन्ट दैम टू गो एंड क्राई ऑन दिलोर विंडो एंड जस्ट कीप थे स्टेप टॉक लव ट यूर फैमिली मदर फादर एंड टॉक टू योर वाइफ Talk to your kids, tell them what you're going through, and ask them that I need help. If you need help, they are always there. Mm -hmm. Believe me. Just one word hey, I need help. Start from here. That's the number one thing I need from a man to accept that I need help. G. ਸਰ ਜੀ ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਸ਼ੁਭ ਕਾਮਨਾਵਾਂ ਕਿ ਤੁਸੀਂ ਇਹ ਨੇਕ ਕੰਮ ਨੂੰ ਅੱਗੇ ਵਧਾ ਰਹੇ ਹੋ ਤੇ ਤੁਹਾਡੀ ਟੀਮ ਜਿਹੜੀ ਹੈਗੀ ਦਿਨ ਰਾਤ ਮਿਹਨਤ ਕਰਕੇ ਲੋਕਾਂ ਨੂੰ ਇਹ ਸੇਵਾਵਾਂ ਦੇ ਰਹੀ ਹੈ ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਆਸ ਕਰਦੇ ਹਾਂ ਕਿ ਅੱਜ ਦੇ ਇਸ ਪ੍ਰੋਗਰਾਮ ਤੋਂ ਸਾਡੇ ਬਹੁਤ ਸਾਰੇ ਸਰੋਤੇ ਦੁਨੀਆ ਭਰ ਦੇ ਵਿੱਚ ਜੁੜੇ ਨੇ ਉਹ ਇਸ ਦਾ ਬੈਨੀਫਿਟ ਲੈਣਗੇ ਅਤੇ ਲੋਕ ਕੀ ਕਹਿਣਗੇ ਇਹ ਜਿਹੜਾ ਇੱਕ ਸਟਿਗਮਾ ਹੈਗਾ ਇਸ ਚੀਜ਼ ਤੋਂ ਬਾਹਰ ਨਿਕਲ ਕੇ ਇਨਚਾਰਜ ਬਣ ਕੇ ਆਪਣੀ ਮਾਨਸਿਕ ਸਿਹਤ ਦਾ ਨਾਸਿਰ ਆਪਣੇ ਪਰਿਵਾਰਾਂ ਦੇ ਵਿੱਚ ਆਪਣੇ ਆਪ ਨਾਲ ਪਿਆਰ ਪਰਿਵਾਰ ਨਾਲ ਤੇ ਸਮਾਜ ਦੇ ਵਿੱਚ ਆ ਕੇ ਉਹ ਕੁਝ ਨਾ ਕੁਝ ਬਿਹਤਰ ਕਰਨਗੇ ਪਰ ਦੇਸ਼ ਵਾਸਤੇ ਵੀ ਹੋ ਕਾਮਯਾਬ ਹੋ ਕੇ ਅੱਗੇ ਆਉਣਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਫॉर योर टाइम ਥੈਂਕ ਯੂ ਵੈਰੀ ਮਚ